ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਚੱਲੇ ਆ ਘੁੰਮਣ ਵਾਸਤੇ।
Say, say hello guys, my name is Kashvi Maan. आप तो मेरा नेम जानते ही होंगे। हम जा रहे हैं आज DALHOUSIE। आपको हम सारी वीडियोस दिखाएंगे।
ਹਾਂ,
मम्मी यार मुझे ये बोलने दे दो।
ਠੀਕ ਹੈ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ठीक है।
ਹੋਰ ਸੁਣਾਓ, ਕੀ ਹਾਲ ਚਾਲ ਆ? ਆਪਾਂ ਕਿ ਸਾਰੇ ਜਾਣੇ ਛੁੱਟੀ ਲੈਂਦੇ ਨੇ ਤੇ ਆਪਾਂ ਵੀ
ਆਹੋ ਗਾਇਸ, ਮੈਂ ਮੈਨੂੰ ਦੋ ਛੁੱਟੀਆਂ, ਆਪਾਂ ਤਿੰਨ ਦਿਨ ਰਹਿਣੇ रहने जा रहे हैं।
ਤੇ ਆਪਾਂ ਵੀ ਸੋਚਿਆ ਆਪਾਂ ਵੀ ਦੋ ਦਿਨ ਛੁੱਟੀ ਲਈਏ।
ਆਪਾਂ ਵੀ ਸੋਚਿਆ ਕਿ ਚਲੋ ਆਪਾਂ ਵੀ ਘੁੰਮ ਫਿਰ ਕੇ ਆਈਏ। ਵੈਸੇ ਪਹਿਲਾਂ ਸਾਡੇ ਘਰ 'ਚ ਜੈਂਟਸ ਦੇ ਜਾਣ ਜਾਣ ਜੈਂਟਸ ਦੇ ਜਾਣ ਦਾ ਹੀ ਪ੍ਰੋਗਰਾਮ ਸੀ ਤੇ ਫਿਰ ਬਾਅਦ ਚੋਂ ਬੱਚੇ ਕਹਿਣ ਲੱਗ ਪਏ ਕਿ ਤੁਸੀਂ ਦੋਵਾਂ ਨੇ ਇਕੱਲੀਆਂ ਨੇ ਰਹਿ ਕੇ ਕੀ ਕਰਨਾ, ਤੁਸੀਂ ਵੀ ਚੱਲੋ ਸਾਡੇ ਨਾਲ। ਤੇ ਬਸ ਫਿਰ
ਫਿਰ ਆਪਾਂ ਕਿਹਾ ਚਲੋ।
ਜਨਾਨੀਆਂ ਨੂੰ ਕਿਚਨ ਦੇ ਕੰਮ ਤੋਂ ਜਦੋਂ ਫ੍ਰੀ ਹੋਣ ਦਾ ਮੌਕਾ ਮਿਲੇ ਨਾ, ਉਹ ਗਵਾਉਂਦੀਆਂ ਨਹੀਂ ਹੈਗੀਆਂ। ਤੇ ਆਪਾਂ ਵੀ ਉਸੇ ਤਰ੍ਹਾਂ ਅਹ, ਮੌਕੇ ਦਾ ਫਾਇਦਾ ਚੁੱਕਿਆ।
ਬਿਲਕੁਲ ਸਹੀ ਕਿਹਾ। ਫਾਇਦਾ ਚੁੱਕਿਆ ਤੇ ਆਪਾਂ ਸੋਚਿਆ ਹੁਣ ਆਪਾਂ ਚੱਲਦੇ ਆਂ।
ਤੇ ਇਹਦੇ ਵਿੱਚ ਪਤਾ ਕੀ ਗੱਲ ਹੈ, ਵੈਸੇ ਅਹ, ਤੁਹਾਨੂੰ ਸਹੀ ਗੱਲ ਦੱਸੀਏ, ਅਹ, ਮੈਂ ਘੱਟ ਹੀ ਕੋਸ਼ਿਸ਼ ਕਰਦੀ ਹਾਂ ਕਿਤੇ ਆਵਾਂ ਜਾਵਾਂ, ਪਰ ਫਿਰ ਵੀ ਕੱਲ ਸਾਰੇ ਜਾਣੇ ਬੈਠੇ ਹੋਏ ਸੀ ਟੀਮ ਮੈਂਬਰ, ਉਹ ਵੀ ਕਹਿੰਦੇ ਜਾਓ ਜਾਓ। ਮੈਨੂੰ ਤੇ ਇਸ ਤਰ੍ਹਾਂ ਲੱਗਦਾ ਉਹ ਵੀ ਛੁੱਟੀ ਚਾਹੁੰਦੇ ਸੀ, ਉਹ ਵੀ ਛੁੱਟੀ ਚਾਹੁੰਦੇ ਸੀ ਕਿ ਤੁਸੀਂ ਦੋ ਤਿੰਨ ਦਿਨ ਘੁੰਮ ਫਿਰੋ।
मुझे भी लगता है, बोलते जाओ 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 काशवी।
ਹਾਂ, ਕਿਸਨੇ ਤੇਰੇ ਕੋਲ?
आ, और लगता उनको भी छुट्टी चाहिए, छुट्टी।
ਲੋ ਜੀ, ਆਪਾਂ ਰੁਕੇ ਆ ਕੁਛ ਖਾਣ ਵਾਸਤੇ।
कितनी पे और
ਕਾਸ਼ੀ ਫੁੱਲ ਮਸਤੀ 'ਚ ਆ, ਪਰ ਮੈਨੂੰ ਬੜੀ ਨੀਂਦ ਆ ਰਹੀ ਆ। ਬਾਰਿਸ਼ ਇੱਥੇ ਹੋ ਰਹੀ ਆ। ਆਪਾਂ ਗੁਰਦਾਸਪੁਰ ਤੋਂ ਅੱਗੇ ਨਿਕਲ ਚੁੱਕੇ ਆ।
आता है मुझे,
ਠੰਡੀ ਹਵਾ ਇੱਕਦਮ ਬਿਲਕੁਲ।
आता है मुझे।
ਚਲੋ ਜੀ, ਖਾ ਪੀ ਕੇ ਤੁਹਾਨੂੰ ਮਿਲਦੇ।
ਮਾਰਦੇ ਕੱਪੜਿਆਂ ਨੂੰ ਬਟਨ ਤੋੜ ਛੱਡਿਆ ਆ।
ਲੱਭਦਾ ਹੀ ਨਹੀਂ ਇਹ ਕੁੱਤਾ।
ਨਹੀਂ ਖੁੱਲੀ ਜਾਂਦਾ ਬਾਰ-ਬਾਰ।
काशी क्या दे रहा है मुझे? हैं? लेज? नहीं, मैंने नहीं खाना Kashi, thank you very much.
ਹਾਂ, ਉਹ ਹੈਗਾ ਵਾ, ਹੈਗਾ।
चाय की ये चाय ना गिरा दी कहीं।
ਚਾਹ ਵਧੀਆ ਬਣੀ, ਚਾਹ ਵਧੀਆ। ਹਾਂ, ਚਾਹ
काशी चाय अच्छी बनी है?
ये ये टायर
ये चाय नहीं है? चाय मंगाई तूने अपनी? नहीं पीनी तूने? क्या खाना है फिर तूने? दिमाग खाना है अलावा दिमाग के? <laughs> तेरी नहीं तो।
तेरी तो
ਗੁੱਡ ਲੱਕ ਹੁੰਦਾ। क्या बात है? है क्या?
चुचू आई है।
ਵਾਸ਼ਰੂਮ ਜਾਂ ਫਿਰ ਚਲੇ ਜਾਓ। ਗੱਡੀ ਨੂੰ ਭੁੱਖ ਲੱਗੀ ਆ ਜੀ। ਗੱਡ- ਪਹਿਲਾਂ ਗੱਡੀ ਨੂੰ ਭੁੱਖ ਲੱਗੀ ਨਾ, ਗੱਡੀ ਨੂੰ ਰਾਸ਼ਨ ਖਵਾ ਦਈਏ। ਇਹ ਰਾਸ਼ਨ ਹੀ ਬੜਾ ਖਾਂਦੀ ਹੈ।
ਮੈਂ ਕਿਹਾ ਗੱਡੀ ਨੂੰ ਭੁੱਖ ਲੱਗੀ, ਗੱਡੀ ਨੂੰ ਰਾਸ਼ਨ ਖਵਾ ਦਈਏ, ਇਹਦਾ ਢਿੱਡ ਜ਼ਿਆਦਾ ਵੱਡਾ ਵਾ।
ਦੇਖੋ, ਜੇ ਆਪਾਂ ਖਾਣਾ ਖਾਂਦੇ ਆ ਤੇ ਚਾਹ ਪੀ ਲਈ ਤੇ ਇਹਨਾਂ ਨੇ ਤੇ ਚਾਹ ਪੀ ਲਈ ਨਾ।
ਆਪਾਂ ਚਾਹ ਪੀ ਲਈ ਨਾ ਉਹਨੇ।
ਇਹਦੀ ਚਾਹ ਜ਼ਿਆਦਾ ਮਹਿੰਗੀ ਜੇ,
ਚਲੋ ਕੋਈ ਗੱਲ ਨਹੀਂ।
ਉਹ ਪੈਂਤੀ ਸੌ ਦਾ ਤੇ ਤੇਲ ਪੈ ਗਿਆ। ਤੇ
ਹਾਂ।
मान साहब तो जाओ मम्मा के साथ, चलो जाओ, इधर से जाओ, वो देख मम्मा।
मम्मा बोली अब पे जाओ।
नहीं ऐसे नहीं है, इधर हो जा। ਚਲੋ ਜੀ, ਚੁਤਾਲੀ ਸੌ ਦਾ ਤੇਲ ਭਰ ਗਿਆ ਏ। ਟਾਈਟ ਕਰ ਦਿਓ ਪੂਰਾ। ਡੀਕੇ ਸਾਹਿਬ।
ਹਾਂਜੀ।
ਇਹ ਹੁਣ ਕਿੰਨਾ ਚਿਰ ਇਹਦਾ ਢਿੱਡ ਭਰਿਆ ਰਹੂਗਾ?
ਵਾਪਸੀ।
क्या मेरे गाड़ी चपेटी क्या बच्चा पीली वो समय खा करा
ਚਲ ਚੱਲ ਬੈਠ ਗਾੜੀ ਮੈਂ, ਚੱਲ ਚਲੇ।
आ
ਚੱਲ ਇੱਧਰ ਕੱਪੜੇ ਨਾ ਗੰਦੇ ਕਰਾ।
वो ना करवा।
ਮੁਹੱਬਤ ਮਿਲੇ ਨਾ ਮਿਲੇ, ਨਬਜ਼ ਰੁਕਦੀ ਥੋੜੀ ਐ, ਖਾਹਿਸ਼ ਮੁੱਕਦੀ ਥੋੜੀ ਐ। ਇਹ ਜ਼ਿੰਦਗੀ ਐ ਸੱਜਣਾ, ਕਿਸੇ ਲਈ ਰੁਕਦੀ ਥੋੜੀ ਐ। ਇਹ ਜ਼ਿੰਦਗੀ ਐ ਸੱਜਣਾ, ਕਿਸੇ ਲਈ ਰੁਕਦੀ ਥੋੜੀ ਐ। ਤੂੰ।
ਲੋ ਜੀ, ਹੁਣ ਆਪਾਂ ਰੁਕੇ ਆ ਕੁਛ ਟੋਕ ਕੈਂਡੀਜ਼ ਵਗੈਰਾ ਲੈਣ ਵਾਸਤੇ। ਬਾਰਿਸ਼ ਬਹੁਤ ਹੀ ਜ਼ਿਆਦਾ ਤੇਜ਼ ਹੋ ਰਹੀ ਆ, ਬਾਰਿਸ਼ ਦਾ ਆਵਾਜ਼ ਆ ਰਹੀ ਹੋਣੀ। ਪਹਾੜਾਂ 'ਚ ਆਪਾਂ ਐਂਟਰ ਕਰ ਚੁੱਕੇ ਆ, ਥੋੜਾ ਜਿਹਾ ਟਾਈਮ ਲੱਗੇਗਾ, ਫਿਰ ਆਪਾਂ DALHOUSIE ਪਹੁੰਚ ਜਾਵਾਂਗੇ। DALHOUSIE ਜਾ ਕੇ ਤੁਹਾਨੂੰ ਵੈਦਰ ਦੱਸਾਂਗੇ। ਵੈਸੇ ਮੇਰੇ ਹਿਸਾਬ ਨਾਲ ਉੱਥੇ ਵੀ ਬਾਰਿਸ਼ ਹੁੰਦੀ ਹੋਣੀ, ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਆ। ਇੱਕ ਸ਼ਾਪ ਤੇ ਰੁਕੇ ਆ ਜਿੱਥੇ ਐਂਟਿਕਸ ਵੀ ਚੀਜ਼ਾਂ ਬੜੀਆਂ ਵਾ, ਮੈਂ ਤੁਹਾਨੂੰ ਦਿਖਾਉਂਦੀ।
ਇੱਥੇ ਦੋ ਕੁ ਦਿਨ ਪਹਿਲਾਂ ਕਾਫੀ ਬਾਰਿਸ਼ ਕਰਕੇ ਨਾ ਥੋੜ੍ਹਾ ਲੈਂਡ ਸਲਾਈਡਿੰਗ ਹੋਈ ਸੀ ਕਹਿ ਰਹੇ ਸੀਗੇ, ਅਤੇ ਉਹ ਕੀ ਕਹਿ ਰਹੇ ਸਾਰਾ ਕਲੀਅਰ ਕਰ ਰਹੇ ਆ ਰਸਤਾ, ਬਟ ਹੁਣ ਠੀਕ ਆ। ਜਿਹਨੇ DALHOUSIE ਆਉਣਾ ਉਹ ਆ ਸਕਦਾ ਵਾ, ਬਿਲਕੁਲ ਸੇਫ ਆ। ਬਸ ਉਹ ਦੋ ਦਿਨ ਪਹਿਲਾਂ ਬਾਰਿਸ਼ ਆ। ਫਾਊਂਟੇਨ ਦੇਖੋ ਕਿੰਨਾ ਸੋਹਣਾ, ਬਾਰਿਸ਼ ਕਰਕੇ ਨਾ
ਇਹ ਕੋਈ ਨਹੀਂ ਕਮੈਂਟਰੀ
ਮੈਂ ਤੇ ਸਿੱਕੜੀਆਂ
ਥੋੜ੍ਹਾ ਜਿਹਾ
ਕਰ ਲੈਣੀ।
ਮਾਮਾ ਕੀ ਗੱਲਾਂ ਕਰਨ ਦੇ ਤੁਸੀਂ?
ਕੀ ਕਹਿੰਦੇ ਆ ਉੱਥੇ ਲੈਂਡ ਸਲਾਈਡਿੰਗ ਹੋ ਗਈ ਸੀ, ਬਟ ਹੁਣ
ਦੇ ਕੇ ਕਰ ਲਾ ਬਰੀਡਿੰਗ ਉਹਦੀ।
ਮੈਂ ਉਹਦੀ ਸਾਰਾ ਮੈਂ ਉਹਦਾ ਜ਼ਿੰਮੇਵਾਰੀ ਚੁੱਕ ਸਕਦੀ ਹਾਂ।
ਬਿਲਕੁਲ ਸਹੀ ਆ, ਆਪਾਂ ਤੇ ਪਹੁੰਚ ਗਏ ਹਾਂ ਜੀ।
ਡੌਗ ਸੋਹਣੇ ਜੀ।
ਨਹੀਂ ਕਹਿੰਦਾ ਪੁੱਛ ਬੱਚਾ ਹੈਗਾ,
ਹਮੇਂ ਪਤਾ ਹੈ, ਹਮੇਂ ਪਤਾ ਹੈ ਤੂੰ ਰੋਬੋਟ ਹੈ।
ਉਹ ਕਿਆ ਬਾਤ ਹੈ।
ਇਹ ਬਰੀਡਿੰਗ ਕਰਦੇ ਹੋਣੇ ਇਹਦੀ।
ਅੱਛਾ, ਇੰਨੇ ਕੀ ਕਰਨੇ ਆ? ਹੂੰ।
ਪੁੱਛਾਂ ਇਹਨਾਂ ਨੂੰ ਥੱਲੇ ਜਾ ਕੇ।
ਹਾਂ
ਹੁਣ ਆਪਾਂ ਆਏ ਆ ਇੱਥੇ ਕੁਛ ਚਾਹ ਚੂ ਪੀਣ ਵਾਸਤੇ ਤੇ ਬਾਕੀ ਸਾਰੇ ਜਾਣੇ ਅੰਦਰ ਆ, ਮੈਂ ਤੁਹਾਨੂੰ ਦਿਖਾਉਂਦੀ ਆ।
ਓਕੇ ਓਕੇ ਸਿੰਬੇ, ਓਏ ਮੇਰਾ ਪੁੱਤ,
ਉਹ ਉੱਡ ਗਈ।
ਓਏ ਮੇਰਾ ਪੁੱਤ ਉੱਠ ਗਿਆ।
ਅੱਲਾ ਸਿੰਬੇ,
ਹੈਲੋ ਓਏ ਮੇਰਾ ਪੁੱਤ।
ਸਿੰਬੇ।
ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ DALHOUSIE ਤੇ ਹੁਣ ਆਪਾਂ ਸਟੇ ਲਿਆ ਵਾ। ਜਸਟ ਆਪਾਂ ਹੁਣੇ ਪਹੁੰਚੇ ਹਾਂ। ਹੁਣ ਆਪਾਂ ਕੁਝ ਖਾਵਾਂ ਪੀਵਾਂਗੇ ਕਿਉਂਕਿ ਭੁੱਖ ਲੱਗੀ ਬਹੁਤ ਜ਼ਿਆਦਾ। ਆਪਾਂ ਰਸਤੇ ਦੇ ਵਿੱਚ ਕੁਝ ਵੀ ਨਹੀਂ ਖਾਧਾ ਕਿਉਂਕਿ ਮਨ ਹੀ ਨਹੀਂ ਕਰਨ ਦਿਆ ਸੀ ਕੁਝ ਖਾਣ ਦਾ। ਚਾਹ ਵਗੈਰਾ ਪੀਤੀ ਦੋ ਵਾਰ, ਉਸ ਤੋਂ ਬਾਅਦ ਆਪਾਂ ਨੈਕਸਟ ਆਪਣੇ ਕੀ ਕਹਿੰਦੇ ਸਫ਼ਰ ਤੇ ਅੱਗੇ ਨਿਕਲ ਗਏ ਸੀਗੇ ਤੇ ਆਪਾਂ ਪਹੁੰਚ ਗਏ ਹਾਂ ਜਸਟ। ਹੁਣ ਆਪਾਂ ਕੁਝ ਖਾਵਾਂ ਪੀਵਾਂਗੇ, ਪੇਟ ਪੂਜਾ ਕਰਾਂਗੇ, ਭੁੱਖ ਬਹੁਤ ਜ਼ਿਆਦਾ ਲੱਗੀ ਆ। ਉਸ ਤੋਂ ਬਾਅਦ ਵੇਖਦੇ ਹਾਂ ਕਿਤੇ ਬਾਹਰ ਜਾਣਾ ਘੁੰਮਣ ਕਿ ਨਹੀਂ। ਵੈਦਰ ਬਹੁਤ ਹੀ ਜ਼ਿਆਦਾ ਇੱਥੇ ਠੰਡਾ ਵਾ। ਬਾਰਿਸ਼ ਹੋ ਰਹੀ ਸੀਗੀ ਕਾਫੀ ਜ਼ਿਆਦਾ, ਬਟ ਹੁਣ ਇੱਥੇ ਨਹੀਂ ਆ, ਬਟ ਫੋਗੀ ਫੋਗੀ ਜਿਹਾ ਸਾਰੇ ਪਾਸੇ ਹੈਗਾ। ਮੈਂ ਤੁਹਾਨੂੰ ਦਿਖਾਵਾਂਗੀ, ਬਹੁਤ ਹੀ ਘੈਂਟ ਵੈਦਰ ਹੋਇਆ ਪਿਆ ਵਾ। ਚਲੋ ਤੁਹਾਨੂੰ ਵਿਖਾਨੀ ਆ ਮੈਂ।
ਬਾਏ ਕਰ, ਬਾਏ ਬਾਏ। ਉਹਨਾਂ ਦੇ ਘਰ ਜਾਣਾ ਉਦੋਂ ਘਰੋਂ ਮੈਂ ਉਹ ਤੇ ਚੀਕਾਂ ਹੀ ਚੀਕਾਂ।
ਉਹ ਦੇਖ, ਉਹ ਦੇਖ।
ਹੈਲੋ ਹੈਲੋ ਹੈਲੋ, ਹੈਲੋ ਕਰਦੇ ਸਾਰਿਆਂ ਨੂੰ।
ਹੈਲੋ ਕਰਦੇ, Hello, bye bye ਕਰਦੇ, ਬਾਏ ਕਰਦੇ।
ਬਾਏ ਕਰਦੇ ਸਾਰਿਆਂ ਨੂੰ,
ਬਾਏ ਕਰ।
ਬਾਏ, ਕਾਹਲੀ ਪੈ ਗਿਆ ਹੁਣ।
ਓਕੇ ਜੀ,
ਸਵੇਰੇ ਆ ਜਾਓ, ਕਿੰਗਸ ਆ ਜਾਓ।
ਸਾਨੂੰ ਮਿਲ ਗਿਆ ਪਾਇਲ ਜੀ। ਤੁਹਾਨੂੰ ਪਤਾ ਸਾਡਾ ਵੀਡੀਓ 'ਚ ਵੀ ਕੰਮ ਕਰਦੇ ਹੁੰਦੇ ਆ ਤੇ ਅੱਜ ਕੀ ਕਹਿੰਦੇ ਆ, ਰਸਤੇ 'ਚ ਮਿਲ, ਰਸਤੇ ਫੜੇ ਗਏ।
ਰਸਤੇ 'ਚ ਫੜੇ ਗਏ।
ਅਸਲ 'ਚ ਆਪਾਂ ਇਹਨਾਂ ਤੋਂ ਚੋਰੀ ਆਏ, ਸਾਡੇ ਤੋਂ ਚੋਰੀ ਆਏ।
ਇਹ ਇਸੇ ਲਈ ਆਂਦੇ ਆ, ਚੋਰੀ ਫੜੀ ਜਾਂਦੀ ਆ।
ਚਲੋ ਜਾਣਾ ਮੇਰੇ ਸਾਥ।
ਚਲੋ ਬਾਏ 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 ਕਰਦੇ ਫਿਰ, ਬਾਏ।
ਅੱਛਾ, ਉਹਨੂੰ ਬਾਏ ਤੇ ਬੜੀ ਖੁਸ਼ੀ ਹੋਣ ਡਈ ਆ। ਮੈंने ਜਾ ਨਹੀਂ।
ਚਲੋ ਠੀਕ ਹੈ ਜੀ, ਓਕੇ ਜੀ, ਬਾਏ ਬਾਏ।
ਆ ਕਿਤਨੇ ਦੀ ਬਾਏ ਬਾਏ।
ਇਹ ਮਾਮੂ ਨੇ ਸਿਖਾਈ ਹੈ।
ਬਾਏ।
ਜਾਣਾ ਨਹੀਂ, ਬਾਏ। ਮੈਂ ਹੀ ਆ, ਮੈਂ ਹੀ ਆ। ਚਲੋ ਠੀਕ ਹੈ, ਬਾਏ।
ਓਕੇ।
ਲੋ ਜੀ, ਘੁੰਮ ਫਿਰ ਕੇ ਆਪਾਂ ਆ ਚੁੱਕੇ ਆ ਰੂਮ ਦੇ ਵਿੱਚ ਤੇ ਅੱਜ ਬੜੀ ਜ਼ਿਆਦਾ ਥਕਾਵਟ ਹੋ ਚੁੱਕੀ ਆ। ਕਾਸ਼ਵੀ ਇੱਧਰ ਮੇਰੇ ਲਾਗੇ ਫੋਨ ਦੇ ਵਿੱਚ ਵੜੀ ਹੋਈ ਆ। ਹੁਣ ਆਪਾਂ ਸੋਵਾਂਗੇ, ਉਸ ਤੋਂ ਬਾਅਦ ਕੱਲ ਵੇਖਦੇ ਆ ਆਪਾਂ ਕਿੱਥੇ ਜਾਂਦੇ ਆ। ਵੈਸੇ ਤੇ ਫਿਰ ਆਪਾਂ ਆਏ ਆ ਸੌਣ ਵਾਸਤੇ, ਰੈਸਟ ਕਰਨ ਵਾਸਤੇ ਤੇ ਨੋ ਸ਼ੂਟਸ, ਨੋ ਕੋਈ ਵੀ ਕੰਮ। ਤੇ ਕੱਲ ਆਪਾਂ ਕੱਲ ਵੀ ਆਪਾਂ ਘੁੰਮਾ ਫਿਰਾਂਗੇ, ਤੁਹਾਨੂੰ ਦੱਸਾਂਗੇ ਆਪਾਂ ਕਿੱਥੇ ਕਿੱਥੇ ਗਏ, ਕੀ ਕੀ ਕੀਤਾ।
पापा, वो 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 प्रेस करने वाला
ਉਸ ਤੋਂ ਬਾਅਦ ਵੇਖਦੇ ਹਾਂ। ਚਲੋ ਜੀ, ਹੁਣ ਆਪਾਂ ਬਹੁਤ ਜ਼ਿਆਦਾ ਥੱਕ ਗਏ ਆ, ਖਾ ਪੀ ਲਿਆ ਵਾ ਤੇ ਸਾਰਿਆਂ ਨੂੰ good night, love you, thank you so much.
ऊपर याद है। मुझे तो कभी लव you बोला ही नहीं और इनको कैसे बोल रहे हो?
ਤੇ ਜਾਂਦੇ ਜਾਂਦੇ ਮੇਰੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਾਸ਼ਵੀ ਨੂੰ ਆਪਣੀ ਜੈਲਸੀ ਹੋ ਜਾਂਦੀ ਕਿ ਮੈਨੂੰ ਤਾਂ ਤੁਸੀਂ ਲਵ you ਬੋਲੇ ਨਹੀਂ। ਚਲੋ ਜੀ, bye bye, thank you so much ਜੀ।
मुझे तो कभी।